ਆ ਜਦੋਂ ਵੀ ਕਿਤੇ ਖੜਦਾ, ਨਾਲ ਉਹਦੇ ਹੁੰਦਾ ਰੈਲੀ ਜਿੰਨਾ ਇਕੱਠ। ਹੰਕਾਰ ਨਹੀਂ ਹੈਗਾ, ਭੋਲਾ ਜਮਾਂ ਡਾਊਨ ਟੂ ਅਰਥ ਆ ਜੱਟ। ਆ ਕਈ ਮਾੜਾ ਬੋਲਦੇ ਨੇ ਉਹਦੇ ਬਾਰੇ, ਪਰ ਉਹ ਦਿਲ ਤੇ ਨਹੀਂ ਲਾਉਂਦਾ ਬੰਦੇ ਲੀਡ ਨੂੰ। ਆ ਸਦਾ ਸਲਾਮਤ ਰੱਖੀਂ ਰੱਬਾ ਸਾਡੇ ਭਾਨੇ ਸਿੱਧੂ ਵੀਰ ਨੂੰ।
ਜੇ ਸਾਡੇ ਦੇਸ਼ ਦੀਆਂ ਹੋਣ ਸਰਕਾਰਾਂ ਚੰਗੀਆਂ, ਕਿ ਸ਼ਰੇਆਮ ਸਿੱਖਾਂ ਦੀਆਂ ਪੱਗਾਂ ਲਹਿੰਦੀਆਂ। ਆ ਕਿਹੜੀ ਆ ਕਚਹਿਰੀ ਜਿੱਥੇ ਹੱਕ ਮਿਲਦੇ, ਦਿੱਲੀ 10 ਮਹੀਨੇ ਹੋ ਗਏ ਸੜਕਾਂ ਤੇ ਰੁਲਦੇ। 700 ਕਿਸਾਨ ਧਰਨੇ 'ਚ ਮਾਰਤਾ, ਕਿਸੇ ਨਾ ਦਿਖਾਇਆ ਮੀਡੀਆ ਅਖਬਾਰ ਨੇ।
ਆ ਮਿਲਦਾ ਆ ਸਭ ਨੂੰ ਤੇ ਸੁਭਾਅ ਦਾ ਵੀ ਆ ਪੂਰਾ ਚੰਗਾ। ਉਹਦੇ ਵਰਗਾ ਉਸਤਾਦ ਕੋਈ ਦੁਨੀਆ ਤੇ ਹੋਰ ਨਹੀਂ ਹੋਣਾ ਬੰਦਾ। ਕੋਟ ਦੂਣਾ ਪਿੰਡ ਉਹਦਾ ਧਨੌਲੇ ਤੋਂ ਭਿੱਖੀ ਰੋਡ ਤੇ। ਉਹਦੇ ਕਹਿਣ ਤੇ ਠੱਗ ਏਜੰਟਾਂ ਨੇ ਪਤਾ ਨਹੀਂ ਲੋਕਾਂ ਦੇ ਕਿੰਨੇ ਕੁ ਪੈਸੇ ਮੋੜ ਤੇ। ਪੰਜਾਬੀ ਮਾਂ ਬੋਲੀ ਨੂੰ ਵੀ ਬੜਾ ਕਰਦਾ ਪਿਆਰ ਤੇ ਪੰਜਾਬ ਦੇ ਹੱਕਾਂ ਦੇ ਲਈ ਉਹ ਲੜਦਾ। ਉੱਥੇ ਕੋਈ ਨਹੀਂ ਖੜਦਾ ਜਿੱਥੇ ਜੱਟ Bhaana Sidhu ਖੜਦਾ।
ਓ ਇੱਥੋਂ ਅੱਗੇ ਦੁਨੀਆ ਖਤਮ ਮਾਲਕਾ, ਓ ਇੱਥੋਂ ਅੱਗੇ ਦੁਨੀਆ ਖਤਮ ਮਾਲਕਾ।
ਸਿਰ ਝੁੱਕ ਨਹੀਂ ਸਕਦਾ, ਕੱਟਿਆ ਜਾਊ ਭਗਵੰਤ ਸਿਆਂ, ਜਿੰਨੇ ਏਜੰਟਾਂ ਨਾਲ ਮੱਥਾ ਲਾਇਆ ਏ। ਲੱਖਾਂ ਗਰੀਬਾਂ ਤੇ ਮਜ਼ਲੂਮਾਂ ਦਾ ਮਸੀਹਾ ਬਣ ਕੇ Bhaana Sidhu ਨਜ਼ਰ ਆਇਆ ਏ। ਹਰ ਇੱਕ ਦੀ ਖੋਲ੍ਹਦਾ ਸੀ ਪੋਲ, ਤੈਨੂੰ ਪਤਾ ਸੀ ਕੱਲ੍ਹ ਨੂੰ Bhaana Sidhu ਲੱਖਾ ਸਿਧਾਣਾ ਸਿਆਸਤ ਵਿੱਚ ਨਾ ਆ ਜਾਵੇ। ਮੇਰੀ ਕਿਤੇ ਕੁਰਸੀ ਜਾਵੇ ਨਾ ਡੋਲ, ਮੇਰੀ ਕਿਤੇ ਕੁਰਸੀ ਜਾਵੇ ਨਾ ਡੋਲ।
ਜੇ ਸਾਡੇ ਦੇਸ਼ ਦੀਆਂ ਹੋਣ ਸਰਕਾਰਾਂ ਚੰਗੀਆਂ, ਕਿ ਸ਼ਰੇਆਮ ਸਿੱਖਾਂ ਦੀਆਂ ਪੱਗਾਂ ਲਹਿੰਦੀਆਂ। ਆ ਕਿਹੜੀ ਆ ਕਚਹਿਰੀ ਜਿੱਥੇ ਹੱਕ ਮਿਲਦੇ, ਦਿੱਲੀ 10 ਮਹੀਨੇ ਹੋ ਗਏ ਸੜਕਾਂ ਤੇ ਰੁਲਦੇ। ਓ ਇੱਥੋਂ ਅੱਗੇ ਦੁਨੀਆ ਖਤਮ ਮਾਲਕਾ, ਓ ਇੱਥੋਂ ਅੱਗੇ ਦੁਨੀਆ ਖਤਮ ਮਾਲਕਾ।
ਤੀਰ ਨੂੰ ਨਹੀਂ ਜਾਣਦੀ ਤੂੰ, ਕਾਨੇ ਨੂੰ ਨਹੀਂ ਜਾਣਦੀ, ਵੱਡੀਏ ਮਜੱਜ ਨੇ ਤੂੰ ਭਾਨੇ ਨੂੰ ਨਹੀਂ ਜਾਣਦੀ।